ਭਗਵੰਤ ਮਾਨ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ!
ਜਿਹਦਾ ਨਾਂ ਜਿਹਦਾ ਨਾਂ ਆਉਣਾ ਚਾਹੁੰਦਾ, ਧੱਕੇ ਨਾਲ
ਮੇਰੇ ਵਾਪਸ ਜਿਹੜਾ ਪ੍ਰਧਾਨ ਵੇਖ ਲੈ ਤੂੰ ਮਰਜ਼ੀ ਨਾਲ।
ਇਹਨੇ ਜਿਹੜਾ ਢਿੱਲਾ ਮਿੱਠਾ।
ਜੇ ਤੂੰ ਨਹੀਂ ਜਾ ਸਕਦਾ ਤਾਂ ਜਾ। ਤੂੰ ਵੇਖ ਬਾਬਾ।
ਬੀਤੀ ਰਾਤ ਖਨੌਰੀ ਔਰ ਸ਼ੰਭੂ ਬਾਰਡਰ ਤੇ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਔਰ ਜਿਹੜੇ ਮੋਰਚੇ ਲੱਗੇ ਹੋਏ ਸਨ ਕਾਫੀ ਟਾਈਮ ਤੋਂ, ਉਹ ਚੁਕਾ ਦਿੱਤੇ ਗਏ ਨੇ ਔਰ ਜਿਹੜੇ ਅ, ਟੈਂਟ ਲੱਗੇ ਹੋਏ ਸਨ ਜਾਂ ਸਟੇਜਾਂ ਲੱਗੀਆਂ ਹੋਈਆਂ ਸਨ ਜਾਂ ਜਿਹੜੇ ਆਰਜ਼ੀ ਤੌਰ ਤੇ ਘਰ ਪਾਏ ਹੋਏ ਸੀ ਕਿਸਾਨਾਂ ਦੇ, ਉਹ ਤੋੜ ਦਿੱਤੇ ਗਏ, ਢਾਹ ਦਿੱਤੇ ਗਏ ਔਰ ਜਿਹੜਾ ਰਸਤੇ ਆ ਉਹ ਖੋਲ੍ਹ ਦਿੱਤੇ ਗਏ ਨੇ। ਔਰ ਉਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਪ੍ਰਦਰਸ਼ਨ ਕਰਨ ਦੀ ਕਾਲ ਦਿੱਤੀ ਗਈ ਸੀ। ਦੱਸ ਦਈਏ ਕਿ ਮੁਕਤਸਰ ਦੀ ਗੱਲ ਕਰਾਂਗੇ ਤਾਂ ਮੁਕਤਸਰ ਦੇ ਵਿੱਚ ਅੱਜ ਕਿਸਾਨਾਂ ਦੇ ਵੱਲੋਂ ਕਈ ਥਾਵਾਂ ਤੇ ਜਿਹੜੇ ਧਰਨੇ ਨੇ ਉਹ ਲਗਾਏ ਜਾਣੇ ਸੀ ਔਰ ਅਣਮਿੱਥੇ ਸਮੇਂ ਦੇ ਲਈ ਜਿਹੜੇ ਇਹ ਧਰਨੇ ਲਗਾਏ ਜਾਣੇ ਸੀ। ਔਰ ਮੁਕਤਸਰ ਬਠਿੰਡਾ ਹਾਈਵੇ ਤੇ ਮੌਜੂਦ ਹੈਗੇ ਆ, ਇੱਥੋਂ ਦੀਆਂ ਤਸਵੀਰਾਂ ਨੇ ਜਿਹੜੀਆਂ ਸਾਂਝੀਆਂ ਕਰਦੇ ਹੈਗੇ ਆ। ਪਿੱਛੇ ਦੇਖ ਸਕਦੇ ਹੋ ਕਿ ਇਹ ਜਿਹੜਾ ਮੁਕਤਸਰ ਤੋਂ ਬਠਿੰਡਾ ਹਾਈਵੇ ਹੈਗਾ, ਇਹ ਰੋਡ ਤੇ ਅੱਜ ਕਿਸਾਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਧਰਨਾ ਲਗਾਇਆ ਜਾਣਾ ਸੀ, ਜਾਮ ਜਿਹੜਾ ਲਗਾਇਆ ਜਾਣਾ ਸੀ ਔਰ ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਇਹ ਦੇਖ ਸਕਦੇ ਹੋ ਕਿ ਜਿਹੜਾ ਪੁਲਿਸ ਦੇ ਵੱਲੋਂ ਜਿਹੜੇ ਕਿਸਾਨ ਇੱਥੇ ਪਹੁੰਚੇ ਸੀਗੇ ਧਰਨਾ ਲਗਾਉਣ ਦੇ ਲਈ, ਉਹਨਾਂ ਨੂੰ ਪਹਿਲਾਂ ਹੀ ਹਿਰਾਸਤ ਦੇ ਵਿੱਚ ਲਿੱਤਾ ਗਿਆ ਹੈਗਾ। ਇੱਥੋਂ ਹਿਰਾਸਤ ਦੇ ਵਿੱਚ ਲੈ ਕੇ ਲਿਜਾਇਆ ਜਾ ਰਿਹਾ ਹੈਗਾ ਕਿਸਾਨਾਂ ਨੂੰ। ਔਰ ਦੇਖ ਸਕਦੇ ਹੋ ਕਿ ਪੁਲਿਸ ਡੀਐਸਪੀ ਸਤਨਾਮ ਸਿੰਘ ਵਿਰਕ ਔਰ ਐਸਐਚਓ ਇੱਥੇ ਮੌਕੇ ਤੇ ਮੌਜੂਦ ਨੇ ਔਰ ਜਿਹੜੇ ਕਿਸਾਨ ਇਸ ਜਗ੍ਹਾ ਤੇ ਧਰਨਾ ਲਗਾਉਣ ਦੇ ਲਈ ਪਹੁੰਚੇ ਸੀ, ਉਹਨਾਂ ਨੂੰ ਪਹਿਲਾਂ ਹੀ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਔਰ ਇਹ ਤਸਵੀਰਾਂ ਨੇ ਮੁਕਤਸਰ ਬਠਿੰਡਾ ਹਾਈਵੇ ਦੀਆਂ। ਔਰ ਅੱਜ ਜਿਹੜਾ ਇੱਧਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਮੁਕਤਸਰ ਵੱਲੀ ਔਰ ਬੈਰੀਕੇਡਿੰਗ ਆ ਜਿਹੜੀ ਕੀਤੀ ਹੋਈ ਆ। ਔਰ ਦੱਸ ਦਈਏ ਕਿ ਇਹ ਸੰਗੂ ਧੌਣ ਵਾਲਾ ਗੇਟ ਹੈਗਾ, ਜਿੱਥੇ ਮੁਕਤਸਰ ਦੇ ਸੰਗੂ ਧੌਣ ਗੇਟ ਦੇ ਕੋਲੇ ਜਿਹੜਾ ਧਰਨਾ ਦੀ ਜਿਹੜੀ ਕਾਲ ਆ ਕਿਸਾਨਾਂ ਦੇ ਵੱਲੋਂ ਦਿੱਤੀ ਗਈ ਸੀਗੀ ਔਰ ਉਸ ਤੋਂ ਬਾਅਦ ਜਿਹੜਾ ਇਹ ਐਕਸ਼ਨ ਆ ਪੁਲਿਸ ਦਾ ਦੇਖਣ ਨੂੰ ਮਿਲਿਆ ਹੈਗਾ ਔਰ ਕਈ ਕਿਸਾਨ ਨੇ ਜਿਹੜੇ ਉਹ ਹਿਰਾਸਤ ਦੇ ਵਿੱਚ ਲਿੱਤੇ ਗਏ ਨੇ, ਇੱਥੇ ਧਰਨਾ ਲਗਾਉਣ ਦੇ ਲਈ ਪਹੁੰਚੇ ਸੀਗੇ। ਫਿਲਹਾਲ ਹੋਰ ਕਈ ਥਾਵਾਂ ਤੇ ਜਿਹੜਾ ਮੁ- ਮੁਕਤਸਰ ਦੇ ਧਰਨਾ ਜਿਹੜਾ ਕਿਸਾਨਾਂ ਦੇ ਵੱਲੋਂ ਲਗਾਇਆ ਜਾਣਾ ਸੀਗਾ। ਦੱਸ ਦਈਏ ਕਿ ਮੁਕਤਸਰ ਬਠਿੰਡਾ ਰੋਡ ਤੇ ਧਰਨਾ ਲਗਾਇਆ ਜਾਣਾ ਸੀ, ਬਰੀਵਾਲਾ ਦੀ ਕਾਲ ਦਿੱਤੀ ਗਈ ਸੀ ਔਰ ਮਲੋਟ, ਗਿੱਦੜਬਾਹਾ ਤੇ ਦੋਦਾ, ਇਹ ਕਈ ਜਗ੍ਹਾ ਤੇ ਜਿਹੜਾ ਧਰਨੇ ਦੀਆਂ ਕਾਲਾਂ ਨੇ ਜਿਹੜੀਆਂ ਕਿਸਾਨਾਂ ਦੇ ਵੱਲੋਂ ਦਿੱਤੀਆਂ ਗਈਆਂ ਸੀ ਕਿ ਅਣਮਿੱਥੇ ਸਮੇਂ ਦੇ ਲਈ ਜਿਹੜੇ ਧਰਨੇ ਨੇ ਉਹ ਲਗਾ ਦਿੱਤੇ ਜਾਣਗੇ, ਲੇਕਿਨ ਉਸ ਤੋਂ ਪਹਿਲੇ ਹੀ ਜਿਹੜਾ ਵੱਡਾ ਐਕਸ਼ਨ ਆ ਉਹ ਪੁਲਿਸ ਦਾ ਦੇਖਣ ਨੂੰ ਮਿਲਿਆ ਔਰ ਹਿਰਾਸਤ ਦੇ ਵਿੱਚ ਕਿਸਾਨਾਂ ਨੂੰ ਲਿੱਤਾ ਗਿਆ ਹੈਗਾ। ਫਿਰ।